ਕੱਚੀ ਗੜ੍ਹੀ ਦੇ ਵਿੱਚ ਬਾਣੀ ਪੜ੍ਹੀ ਗਈ ਤੇ ਗੁਰੂ ਪਿਤਾ ਜੀ ਨੇ ਸਾਰਿਆਂ ਨੂੰ ਇਹ ਗੱਲ ਕਹੀ ਵੀ ਅੱਜ ਤੁਸੀਂ ਆਰਾਮ ਕਰੋ, ਪਹਿਰਾ ਮੈਂ ਦੇਵਾਂਗਾ। ਦੀਨ ਦੁਨੀਆ ਦਾ ਮਾਲਕ ਆਪ ਪਹਿਰਾ ਦੇ ਰਿਹਾ ਹੈ। ਗੁਰੂ ਪਿਤਾ ਜੀ ਸਾਰਿਆਂ ਦੇ ਕੋਲ ਜਾਂਦੇ ਨੇ, ਜਿੰਨੇ ਸਿੰਘ ਵਿਸ਼ਰਾਮ ਕਰ ਰਹੇ ਹਨ, ਕੁਝ ਨੇ ਘੋੜਿਆਂ ਦੀ ਕਾਠੀ ਉਤਾਰੀ, ਜ਼ਮੀਨ ਦੇ ਉੱਤੇ ਵਿਛਾ ਕੇ ਪੈ ਗਏ। ਹੁਣ ਇੰਨੀ ਠੰਡ ਦੇ ਵਿੱਚ ਗਿੱਲੇ ਵਸਤਰ ਨੇ, ਜ਼ਮੀਨ ਤੇ ਪਏ ਨੇ, ਨੀਂਦ ਤੇ ਕਿਹੜੀ ਆਉਣੀ ਹੈ, ਪਰ ਗੁਰੂ ਦਾ ਹੁਕਮ ਵੀ ਤੇ ਮੰਨਣਾ ਹੈ ਨਾ। ਗੁਰੂ ਜੀ ਕਹਿੰਦੇ ਨੇ ਤੁਸੀਂ ਆਰਾਮ ਕਰੋ, ਪਹਿਰਾ ਮੈਂ ਦੇਵਾਂਗਾ। ਹੁਣ ਸਤਿਗੁਰੂ ਜੀ ਆਪ ਆਪਣੇ ਪਿਆਰੇ ਸਿੱਖਾਂ ਦੇ ਕੋਲ ਜਾਂਦੇ ਨੇ, ਕਦੇ ਕਿਸੇ ਦਾ ਸੀਸ ਗੋਦੀ 'ਚ ਰੱਖਦੇ ਨੇ, ਕੱਲ੍ਹ ਨੂੰ ਮੇਰੇ ਇਸ ਪਿਆਰੇ ਪੁੱਤ ਨੇ ਸ਼ਹੀਦ ਹੋ ਜਾਣਾ ਹੈ। ਇੱਥੋਂ ਤੱਕ ਜ਼ਿਕਰ ਮਿਲਦਾ ਗੁਰੂ ਜੀ ਉਹਨਾਂ ਦੇ ਚਰਨਾਂ ਵਾਲੇ ਪਾਸੇ, ਪੈਰਾਂ ਵਾਲੇ ਪਾਸੇ ਵੀ ਜਾ ਕੇ ਬਹਿੰਦੇ ਨੇ। ਦੇਖੋ ਹੈਗੇ ਨੇ ਗੁਰੂ ਜੀ, ਪਰ ਨਿਮਰਤਾ ਕਿੰਨੀ ਆ, ਕਿੰਨਾ ਪਿਆਰ ਕਰਦੇ ਨੇ ਸਾਡੇ ਨਾਲ। ਵੇਖਦੇ ਨੇ ਮੇਰੇ ਬੱਚਿਆਂ ਦੇ ਪੈਰਾਂ ਵਿੱਚ ਕੰਡੇ ਵੱਜੇ ਨੇ, ਕਿਉਂਕਿ ਜੋੜੇ ਤਾਂ ਸਰਸਾ ਨਦੀ ਵਿੱਚ ਹੀ ਰੁੜ ਗਏ ਨਾ, ਬਹਾਈ ਬੜਾ ਤੇਜ਼ ਸੀ। ਹੁਣ ਚਰਨਾਂ ਦੇ ਵਿੱਚ ਨੋਕਾਂ ਵਾਲੀਆਂ ਚੀਜ਼ਾਂ ਵੀ ਵੱਜੀਆਂ ਹੋਈਆਂ ਨੇ। ਕਈਆਂ ਦੇ ਜੋੜੇ ਹੈਗੇ ਨੇ, ਕਈਆਂ ਦੇ ਪੈਰਾਂ ਵਿੱਚ ਚਰਨਾਂ ਵਿੱਚ ਜੋੜੇ ਹੈ ਹੀ ਨਹੀਂ। ਹੁਣ ਜਿਨ੍ਹਾਂ ਦੇ ਬਿਲਕੁਲ ਜੋੜੇ ਨਹੀਂ, ਉਹਨਾਂ ਦੇ ਜ਼ਖਮ ਬੜੇ ਹੋਏ ਨੇ। ਗੁਰੂ ਜੀ ਪਿਆਰ ਨਾਲ ਹੱਥ ਫੇਰਦੇ ਨੇ, ਕੱਲ੍ਹ ਨੂੰ ਮੇਰੇ ਇਸ ਪੁੱਤ ਨੇ ਵੀ ਸ਼ਹੀਦ ਹੋ ਜਾਣਾ ਹੈ। ਜਿਸ ਸਮੇਂ ਦਿਨ ਚੜ੍ਹਦਾ, ਮੋਰਚਾਬੰਦੀ ਕੀਤੀ ਜਾਂਦੀ ਆ, ਇੱਧਰ ਲੱਖਾਂ ਦੀ ਫੌਜ ਹੈ ਤੇ ਉਹ ਗੜ੍ਹੀ ਵੱਲ ਨੂੰ ਆਉਣਾ ਸ਼ੁਰੂ ਕਰਦੀ ਹੈ ਵੀ ਕੱਚੀ ਤੇ ਗੜ੍ਹੀ ਆ, ਆਪਣੀ ਇੰਨੀ ਗਿਣਤੀ, ਆਪਾਂ ਤੇ ਹੁਣ ਢਾਹ ਦੇਣੀ ਆ ਕੱਚੀ ਗੜ੍ਹੀ। ਪਰ ਉਹ ਜਾਣਦੇ ਨਹੀਂ ਨਾ ਅੰਦਰ ਕੌਣ ਹੈ। ਦੀਨ ਦੁਨੀਆ ਦਾ ਮਾਲਕ ਹੈ, ਇੱਦਾਂ ਤੁਸੀਂ ਢਾਹ ਨਹੀਂ ਸਕਦੇ, ਇੱਦਾਂ ਜਿੱਤ ਨਹੀਂ ਸਕਦੇ। ਹੁਣ ਆਉਂਦੇ ਨੇ, ਅੱਗੋਂ ਸਿੰਘਾਂ ਨੇ ਵੀ ਕੋਈ ਤੀਰ ਨਹੀਂ ਚਲਾਇਆ, ਕੋਈ ਅਸ਼ਤਰ ਨਹੀਂ ਚਲਾਇਆ। ਇੱਕ ਹੁੰਦਾ ਸ਼ਸਤਰ, ਇੱਕ ਹੁੰਦਾ ਅਸ਼ਤਰ। ਸ਼ਸਤਰ ਉਹ ਹੁੰਦਾ ਜਿਹੜਾ ਹੱਥ 'ਚ ਫੜ ਕੇ ਲੜਿਆ ਜਾਂਦਾ, ਜਿਵੇਂ ਕਿਰਪਾਨ ਹੋ ਗਈ, ਨੇਜਾ ਹੋ ਗਿਆ। ਅਸ਼ਤਰ ਹੁੰਦਾ ਜਿਹਦੇ ਨਾਲ ਦੂਰੋਂ ਵਾਰ ਕੀਤਾ ਜਾਵੇ। ਕੋਈ ਅਸ਼ਤਰ ਨਹੀਂ ਚਲਾਇਆ ਗਿਆ। ਇਹਨਾਂ ਦਾ ਹੌਸਲਾ ਵੱਧ ਗਿਆ ਵੀ ਇਹਨਾਂ ਕੋਲੇ ਇੰਨੇ ਕੋਈ ਅਸ਼ਤਰ ਹੋਣੇ ਹੀ ਨਹੀਂ। ਜਦੋਂ ਬਿਲਕੁਲ ਨਜ਼ਦੀਕ ਆਏ, ਸਿੰਘ ਵੀ ਉਡੀਕਦੇ ਸੀ ਵੀ ਸਾਡੀ ਮਾਰ ਹੇਠਾਂ ਆ ਜਾਣ। ਸੀਮਤ ਤੀਰ ਨੇ, ਸਾਡਾ ਇੱਕ ਇੱਕ ਤੀਰ ਕਈਆਂ ਦੀ ਜਾਨ ਲੈ ਕੇ ਜਾਵੇ। ਜਦੋਂ ਬਿਲਕੁਲ ਮਾਰ ਹੇਠਾਂ ਆ ਗਏ ਨਾ, ਹੁਣ ਤੀਰਾਂ ਦਾ ਮੀਂਹ ਵਰਾਇਆ ਗਿਆ ਹੈ। ਲਾਸ਼ਾਂ ਦੇ ਢੇਰ ਲੱਗੇ, ਜਿੰਨੀ ਕੁ ਫੌਜ ਅੱਗੇ ਵਧੀ ਸੀ ਉਨੀ ਪਿੱਛੇ ਨੂੰ ਭੱਜ ਰਹੀ ਆ।
ਜਿਸ ਸਮੇਂ ਫੌਜ ਪਿੱਛੇ ਚਲੇ ਗਈ, ਹੁਣ ਕੋਈ ਵੀ ਅੱਗੇ ਜਾਣ ਦਾ ਹੀਆ ਨਹੀਂ ਕਰ ਰਿਹਾ ਕਿ ਬਹੁਤ ਜ਼ਿਆਦਾ ਇਸ ਫੌਜ ਦਾ ਨੁਕਸਾਨ ਹੋਇਆ। ਅੱਗੇ ਗਏ ਆ ਨਾ, ਮਾਰ ਹੇਠਾਂ ਆਏ ਤੇ ਇੱਕ ਇੱਕ ਤੀਰ ਕਈਆਂ ਨੂੰ ਲੈ ਕੇ ਗਿਆ। ਪਹਿਲਾਂ ਵਾਲੇ ਸਮੇਂ ਦੇ ਵਿੱਚ ਨਾ ਇਦਾਂ ਤੀਰਾਂ ਦਾ ਅਭਿਆਸ ਕੀਤਾ ਜਾਂਦਾ ਸੀ। ਕਦੇ ਵੇਖੀਏ ਦਿੱਲੀ ਦੇ ਵਿੱਚ ਜਾ ਕੇ, ਦਿੱਲੀ ਦੇ ਵਿੱਚ ਨਾ ਗੁਰਦੁਆਰਾ ਸਾਹਿਬ ਹੈ ਮੋਤੀ ਬਾਗ, ਉੱਥੇ ਜਾ ਕੇ ਨਾ ਉੱਥੋਂ ਦਾ ਇਤਿਹਾਸ ਪੁੱਛਿਓ ਵੀ ਇੱਥੋਂ ਦਾ ਇਤਿਹਾਸ ਕੀ ਹੈ। ਉਹ ਦੱਸਣਗੇ ਵੀ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਛੱਡਿਆ ਸੀ। ਤੇ ਪੁੱਛਿਓ ਵੀ ਗਿਆ ਕਿੱਥੇ ਸੀ, ਉਹ ਦੱਸਦੇ ਨੇ, ਕਹਿੰਦੇ ਗਿਆ ਸੀ ਕਿਲੇ ਦੇ ਵਿੱਚ। ਫਿਰ ਉੱਥੋਂ ਕਿਲੇ ਦੀ ਦੂਰੀ ਵੇਖਿਓ, ਫਿਰ ਪਤਾ ਲੱਗੂ ਵੀ ਤੀਰ ਕਿੰਨੇ ਵੇਗ ਨਾਲ, ਕਿੰਨੀ ਰਫ਼ਤਾਰ ਨਾਲ ਜਾਂਦਾ ਸੀ। ਮਹਾਨ ਕੋਸ਼ ਦੇ ਵਿੱਚ ਨਾ ਭਾਈ ਕਾਹਨ ਸਿੰਘ ਨਾਭਾ ਜੀ ਦੀ ਜੋ ਲਿਖੀ ਹੈ ਮਹਾਨ ਕੋਸ਼, ਉਹਦੇ 'ਚ ਟਾਂਕ ਸ਼ਬਦ ਪੜ੍ਹਿਓ, ਉੱਥੇ ਲਿਖਿਆ ਮਿਲਦਾ ਹੈ, ਕਹਿੰਦੇ ਜਿਹੜੀ ਇਹ ਕਮਾਨ ਹੈ ਨਾ, ਧਨੁੱਖ ਹੈ, ਜਦੋਂ ਇਹਨੂੰ ਪੱਚੀ ਸ਼ੇਰ, ਇਦਾਂ ਕਹਿ ਲਓ ਪੱਚੀ ਕਿੱਲੋ, ਪੱਚੀ ਕਿੱਲੋ ਦੇ ਜ਼ੋਰ ਨਾਲ ਖਿੱਚਿਆ ਜਾਵੇ ਨਾ, ਉਹਨੂੰ ਇੱਕ ਟਾਂਕ ਦਾ ਧਨੁੱਖ ਕਹਿੰਦੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਨੌ ਟਾਂਕੀ ਧਨੁੱਖ ਹੁੰਦਾ ਸੀ। ਹੁਣ ਨੌ ਨੂੰ ਪੱਚੀ ਨਾਲ ਗੁਣਾ ਕਰੋ, ਕਿੰਨੇ ਬਣਦੇ ਆ ਜੀ? ਦੋ ਸੌ ਪੱਚੀ। ਗੁਰੂ ਗੋਬਿੰਦ ਸਿੰਘ ਜੀ ਜਦੋਂ ਤੀਰ ਚਲਾਉਂਦੇ ਸੀ ਨਾ, ਇੰਨਾ ਉਹਨੂੰ ਖਿੱਚਿਆ ਜਾਂਦਾ ਸੀ ਜਿਵੇਂ ਦੋ ਸੌ ਪੱਚੀ ਕਿਲੋ ਦੇ ਭਾਰ ਨੂੰ ਚੁੱਕਿਆ ਜਾਵੇ, ਇੰਨੀ ਦੂਰੋਂ ਖਿੱਚ ਕੇ ਜਦੋਂ ਤੀਰ ਚਲਾਇਆ ਜਾਂਦਾ ਸੀ, ਉਹਦੀ ਰਫ਼ਤਾਰ, ਉਹਦਾ ਵੇਗ ਕਿੰਨਾ ਹੋਵੇਗਾ ਜੀ, ਉਹ ਕਿੰਨਿਆਂ ਦੇ ਸੀਨੇ ਬੰਨ੍ਹਦਾ ਹੋਏਗਾ। ਮੋਤੀ ਬਾਗ ਤੋਂ ਤੀਰ ਗੁਰੂ ਗੋਬਿੰਦ ਸਿੰਘ ਜੀ ਦਾ ਕਿਲੇ ਵਿੱਚ ਜਾਂਦਾ ਹੈ। ਤੇ ਫਿਰ ਗੁਰੂ ਪਿਤਾ ਜੀ ਦੇ ਸਿੰਘਾਂ ਨੇ ਕਿੰਨਾ ਅਭਿਆਸ ਕੀਤਾ ਹੋਣਾ, ਕਿਵੇਂ ਉਹਨਾਂ ਨੇ ਤੀਰ ਚਲਾਏ ਹੋਣਗੇ। ਫੌਜ ਨੂੰ ਭਾਜੜਾਂ ਪੈ ਗਈਆਂ, ਅੱਗੇ ਜਾਣ ਨੂੰ ਕੋਈ ਤਿਆਰ ਨਹੀਂ ਹੋ ਰਿਹਾ।